ਮੈਮ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਾਜਵਿੰਦਰਜੀਤ ਕੌਰ।
ਜੀ, ਐਜ਼ ਏ?
ਮੈਂ CDPO Dhilwan ਤੇ ਐਡੀਸ਼ਨਲ ਚਾਰਜ ਮੇਰੇ ਕੋਲ ਮੈਂਟਲੀ ਰਿਟਾਰਡਡ ਹੋਮ ਕਪੂਰਥਲਾ।
ਜੀ। ਜੀ ਮੈਮ, ਬਾਹਰ ਤੁਹਾਡੇ ਇੱਕ ਉਸਾਰੀ ਹੋਈ ਹੈ, ਇਹ ਕਿਹੜੀ ਉਸਾਰੀ ਆ, ਕੌਣ ਕਰਾ ਰਿਹਾ?
ਸਰ, ਇਹ ਲਾਗੇ ਉਹ ਇੱਕ ਸ਼ਾਪ ਹੈਗੀ ਹੈ, ਸ਼ਾਪ ਵਾਲੇ ਹੀ ਉਸਾਰੀ ਕਰ ਰਹੇ ਸੀਗੇ।
ਜੀ।
ਮੈਨੂੰ ਮੇਰੇ ਚੌਂਕੀਦਾਰ ਨੇ ਕਾਫੀ ਦੇਰ ਪਹਿਲਾਂ, ਚੌਂਕੀਦਾਰ ਸੀਗਾ, ਉਹਨੇ ਮੈਨੂੰ ਦੱਸਿਆ ਕਿ ਮੈਡਮ ਇਸ ਤਰ੍ਹਾਂ ਕਿਸੇ ਨੇ ਇੱਟਾਂ ਉੱਟਾਂ ਸੁੱਟ ਕੇ ਨਾ ਉਹ ਨੀਹਾਂ ਭਰਦੇ ਪਏ ਆ।
ਜੀ।
ਉਸ ਦਿਨ ਸੈਚਰਡੇ ਸੀਗਾ ਤੇ ਸੰਡੇ ਆਫ ਸੀਗਾ ਤੇ ਅਸੀਂ ਫਿਰ ਮੰਡੇ ਆ ਕੇ ਉਹਨਾਂ ਨਾਲ ਗੱਲਬਾਤ, ਉਹ ਤਾਂ ਮਿਲੇ ਨਹੀਂ ਸੀ ਅਸੀਂ, ਬਟ ਫਿਰ ਆਪਣੇ ਪ੍ਰਸ਼ਾਸਨ ਨੂੰ ਲਿਖਿਆ, ਸਿਟੀ ਥਾਣੇ ਅਸੀਂ ਕੰਪਲੇਂਟ ਕੀਤੀ ਤੇ ਉਹਦਾ ਉਤਾਰਾ ਜਿਹੜਾ ਸੀਗਾ SDM sir ਵੱਲ ਉੱਧਰ ਵੀ ਕੀਤਾ ਸਾਰੇ ਪ੍ਰਸ਼ਾਸਨ ਨੂੰ, ਤੇ ਉਹ ਫਿਰ ਥਾਣੇ ਤੋਂ ਆ ਕੇ, ਸਿਟੀ ਥਾਣੇ ਤੋਂ ਆਏ ਸੀਗੇ, ਉਹਨਾਂ ਨੇ ਆ ਕੇ ਇਹਨਾਂ ਦਾ ਕੰਮ ਬੰਦ ਕਰਵਾ ਦਿੱਤਾ ਸੀਗਾ।
ਜੀ।
ਬਟ ਇਹਨਾਂ ਨੇ ਫਿਰ ਵੀ ਉਸ ਤੋਂ ਬਾਅਦ ਜਦੋਂ ਹੀ ਵੀਕਐਂਡ ਹੁੰਦਾ ਸੀਗਾ ਤਾਂ ਉਦੋਂ ਛੁੱਟੀ ਵਾਲਾ ਦਿਨ ਦੇਖ ਕੇ ਕਿ ਹੁਣ ਮਤਲਬ ਕਿਸੇ ਨੇ ਆਉਣਾ ਨਹੀਂ ਹੈਗਾ, ਤੇ ਉਹ ਵਿੱਚ ਵਿੱਚ ਕਰ ਕਰਕੇ ਇਹਨਾਂ ਨੇ ਹੌਲੀ ਹੌਲੀ ਕਰਕੇ ਉਸਾਰੀ ਕੀਤੀ ਹੈਗੀ ਆ।
ਜੀ, ਯਾਨੀ ਕਿ ਨਜਾਇਜ਼ ਉਸਾਰੀ ਕੀਤੀ ਗਈ ਸਾਰੀ ਇਹ।
ਸਰ, ਅਸੀਂ ਨਜਾਇਜ਼ ਹੀ ਕਹਿ ਸਕਦੇ ਹਾਂ because ਕਿਉਂਕਿ ਜਦੋਂ ਮੇਰੇ ਕੋਲ ਐਡੀਸ਼ਨਲ ਚਾਰਜ ਕਰਕੇ ਮੇਰੇ ਕੋਲ ਇੱਧਰ 2 ਦਿਨ ਹੀ ਆਉਂਦੀ ਹਾਂ ਤੇ ਮੇਰੇ ਸਟਾਫ ਨੇ ਜਾ ਕੇ ਉੱਥੇ ਪੁੱਛਿਆ ਸੀਗਾ ਕਿ ਤੁਸੀਂ ਕਿਵੇਂ ਉਸਾਰੀ ਕਰ ਰਹੇ ਹੈਗੇ ਹੋ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹ ਜਗ੍ਹਾ ਜਿਹੜੀ ਜਗ੍ਹਾ ਹੈਗੀ ਆ ਸਾਨੂੰ ਰਾਜੇ ਨੇ ਦਿੱਤੀ ਹੋਈ ਆ ਔਰ ਅਸੀਂ ਇਹ ਕੇਸ ਜਿੱਤ ਚੁੱਕੇ ਹਾਂ ਵੀ ਅਸੀਂ ਇਹਦੇ ਸਾਡੇ ਕੋਲ ਕਾਗਜ਼ ਹੈਗੇ।
ਜੀ। ਜੀ।
ਜਦੋਂ ਕਾਗਜ਼ ਉਹਨਾਂ ਨੂੰ ਦਿਖਾਉਣ ਲਈ ਕਿਹਾ, ਬਟ ਉਹਨਾਂ ਨੇ ਕਾਗਜ਼ ਸਾਨੂੰ ਨਹੀਂ ਦਿਖਾਏ, ਇਸ ਲਈ ਇਸ ਚੀਜ਼ ਨੂੰ ਲੀਗਲੀ ਕਹਿ ਸਕਦੇ ਹਾਂ ਕਿ ਜਦੋਂ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਜਗ੍ਹਾ ਕਿਹਦੀ ਹੈਗੀ ਆ।
ਜੀ ਜੀ। ਉਹ ਤੁਹਾਡੇ ਹੋਮ ਦੇ ਵਿੱਚ ਕਿਸ ਤਰ੍ਹਾਂ ਦੇ ਬੱਚੇ ਹੁੰਦੇ ਆ?
ਸਰ, ਸਾਡੇ ਕੋਲ ਇਹ ਸਾਰੇ ਮੈਂਟਲੀ ਰਿਟਾਰਡਡ ਬੱਚੇ ਹੈਗੇ, ਲੜਕੀਆਂ ਦਾ ਆ ਇਹ।
ਜੀ ਜੀ ਜੀ।
ਹਾਂਜੀ।
ਔਰ ਤੁਹਾਡੇ ਕੋਲ ਇੱਥੇ ਕੋਈ ਐਂਬੂਲੈਂਸ ਜਾਂ ਹੋਰ ਕੋਈ ਡਾਕਟਰ ਮੁਹੱਈਆ ਹੈਗੇ ਨੇ?
ਨਹੀਂ ਸਰ, ਇਸ ਤਰ੍ਹਾਂ ਨਹੀਂ, ਬਟ ਡਾਕਟਰ ਜਿਹੜੇ ਹੈਗੇ ਸਿਵਲ ਹਸਪਤਾਲ ਤੋਂ ਡਾਕਟਰਸ ਦੀ ਡਿਊਟੀ ਲੱਗੀ ਹੋਈ ਆ, ਉਹ ਟਾਈਮ ਟੂ ਟਾਈਮ ਆ ਕੇ ਆਪਾਂ ਇਹਨਾਂ ਦਾ ਚੈੱਕਅਪ ਕਰਦੇ ਹੈਗੇ।
ਜੀ ਜੀ ਜੀ। ਔਰ ਤੁਸੀਂ ਆਪਣੇ ਹੁਣ ਸੀਨੀਅਰਸ ਨੂੰ ਕਰੋਗੇ ਜੋ ਵੀ ਐਪਲੀਕੇਸ਼ਨ ਦਓਗੇ ਆਪਣੇ?
ਸਰ, ਅਸੀਂ ਆਲਰੇਡੀ ਐਪਲੀਕੇਸ਼ਨ ਦੇ ਚੁੱਕੇ ਹਾਂ, SDM sir ਨੇ ਹੀ ਇਹ ਬਾਅਦ 'ਚੋਂ ਸਾਰੀ ਰੁਕਵਾਈ ਵੀ ਹੋਈ ਆ। SDM sir ਨਾਲ ਗੱਲ ਹੋਈ ਸੀ ਫੋਨ 'ਤੇ, ਤਾਂ ਉਹਨਾਂ ਨੇ ਅਸੀਂ ਲੈਟਰ ਵੀ ਲਿਖੀ ਸੀ, ਬਟ ਉਹਨਾਂ ਨੇ ਫਿਰ ਆ ਕੇ ਸਰ ਨੇ ਆਪ ਵਿਜ਼ਿਟ ਕਰਕੇ ਵੀ ਇਹਨਾਂ ਦਾ ਕੰਮ ਰੁਕਵਾਇਆ।
SDM sir, ਤੁਸੀਂ ਅੱਜ ਮੌਕੇ ਤੇ ਖੁਦ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਮੌਕੇ ਤੇ ਆਇਆ ਹੈਗਾ ਔਰ ਮੈਂ ਦੇਖਿਆ ਹੈਗਾ ਕਿ ਇਹ ਜਿਹੜੀ ਕੰਸਟਰਕਸ਼ਨ ਜਿਹੜੀ ਹੈਗੀ ਆ ਕਰ ਰਹੇ ਹੈਗੇ ਨੇ। ਕੰਸਰਨਡ ਜਿਹੜੇ ਜਿਨ੍ਹਾਂ ਨੇ ਕੰਸਟਰਕਸ਼ਨ ਕੀਤੀ ਹੈਗੀ ਆ, ਉਹਨਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਕਿ ਸਾਡੇ ਕੋਲ ਕੋਈ ਕੋਰਟ ਦੇ ਆਰਡਰਸ ਹੈਗੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਹੈਗਾ ਕਿ ਮੈਨੂੰ ਮੰਡੇ ਤੱਕ ਆਰਡਰਸ ਜਿਹੜੇ ਹੈਗੇ ਆ ਪੇਸ਼ ਕਰਨ। ਜੇਕਰ ਪਤਾ ਲੱਗਦਾ ਹੈਗਾ ਕਿ ਕਿਸੇ ਵੀ ਕਿਸਮ ਦੇ ਨਾਲ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈਗੀ ਹੈ ਤੇ ਉਹਦੇ ਫਿਰ ਡੈਮੋਲੀਸ਼ਨ ਦੇ ਆਰਡਰਸ ਜਿਹੜੇ ਹੈਗੇ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਵਿਦਇਨ 1 2 ਔਰ 3 ਡੇਜ਼ ਜਿਹੜੇ ਹੈਗੇ ਆ।
ਸਰ, ਸੀਡੀਪੀ ਆਫਿਸ ਨੇ ਕਾਫੀ ਕੰਪਲੇਂਟਸ ਵੀ ਕੀਤੀਆਂ, ਪੁਲਿਸ ਨੇ ਵੈਰੀਫਾਈ ਵੀ ਕੀਤਾ, ਤਹਿਸੀਲਦਾਰ ਪਟਵਾਰੀ ਵੈਰੀਫਾਈ ਕਰ ਚੁੱਕੇ ਆ ਕਿ ਇਹ ਜਗ੍ਹਾ ਸੀਡੀਪੀ ਆਫਿਸ ਦੀ ਆ, ਫਿਰ ਵੀ ਇੱਥੇ ਨਜਾਇਜ਼ ਕਬਜ਼ਾ ਲਗਾਤਾਰ ਚੱਲਦਾ ਰਿਹਾ।
ਹੂੰ ਹੂੰ ਨਹੀਂ, ਉਹੀ ਹੈ ਨਾ, ਮੈਂ ਹੁਣ ਆਪਣਾ ਪਟਵਾਰੀ ਵੀ ਬੁਲਾਇਆ ਹੈਗਾ ਵਾ, ਮੈਂ ਖੁਦ ਮੌਕੇ ਤੇ ਆਇਆ ਹੈਗਾ ਔਰ ਪਟਵਾਰੀ ਦੀ ਜਿਹੜੀ ਰਿਪੋਰਟ ਹੈਗੀ ਹੈ ਲਿਖਿਤ ਦੇ ਵਿੱਚ ਜਿਹੜੀ ਹੈਗੀ ਹੈ ਲੈ ਕੇ ਉਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਆ।
ਸਰ, ਜਿਹੜੀ ਉਸਾਰੀ ਹੈਗੀ ਹੈ ਬੜਾ ਹੌਲੀ ਹੌਲੀ ਔਰ ਬੜੇ ਸ਼ੁੱਕਰ ਸ਼ਨੀ ਹੈ, ਛੁੱਟੀ ਵਾਲੇ ਦਿਨ ਨਹੀਂ ਹੋਈ ਹੈ।
ਹਾਂ, ਇਹ ਮੈਨੂੰ ਹੁਣ ਮਤਲਬ ਜਿਵੇਂ ਤੁਸੀਂ ਦੱਸਿਆ ਹੈਗਾ, ਪਰ ਮੇਰਾ ਇਹ ਮੰਨਣਾ ਹੈਗਾ ਕਿ ਚਾਹੇ ਇੱਕ ਇੱਟ ਲਾਈ ਹੋਵੇ, ਚਾਹੇ ਪੂਰੀ ਬਿਲਡਿੰਗ ਖੜੀ ਕੀਤੀ ਹੋਵੇ, ਨਜਾਇਜ਼ ਬਿਲਕੁਲ ਕੰਮ ਨਜਾਇਜ਼ ਹੁੰਦਾ ਔਰ ਉਹਦੇ ਉੱਤੇ ਜਿਹੜੀ ਹੈਗੀ ਹੈ ਸਰਕਾਰੀ ਕਾਰਵਾਈ ਜਿਹੜੀ ਹੈਗੀ ਹੈ ਬਹੁਤ ਹੀ ਪ੍ਰਭਾਵਸ਼ਾਲੀ ਔਰ ਬਹੁਤ ਹੀ ਠੋਕ ਕੇ ਜਿਹੜੀ ਹੈਗੀ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜਿੱਦਾਂ ਕਿ ਸਾਹਮਣੇ ਬਰਾਬਰ ਤੇ ਟਰੱਕ ਲਾ ਕੇ ਡਰਾਈਵਰਾਂ ਨੂੰ 5-500 ਰੁਪਏ ਦੇ ਕੇ ਦਿਹਾੜੀ ਤੇ ਫੇਰ ਕੰਧਾਂ ਚੱਕੀਆਂ ਗਈਆਂ ਸਾਹਮਣੇ।
ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਹੈਗਾ, ਇਹ ਚੀਜ਼ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਮੈਨੂੰ ਤੁਹਾਡੇ ਕੋਲੇ ਪਤਾ ਲੱਗਦੀਆਂ।
ਸਰ, ਇੱਕ ਗੱਲ ਹੋਰ, ਕਪੂਰਥਲੇ ਵਿੱਚ ਕਾਫੀ ਸਰਕਾਰੀ ਜ਼ਮੀਨਾਂ ਦਾ ਜਿਹੜਾ ਭੂ ਮਾਫੀਆ ਸਰਗਰਮ ਆ, ਜੋ ਕਬਜ਼ੇ ਕਰਾ, ਚਾਹੇ ਮੰਦਰ ਦੀ ਜ਼ਮੀਨ ਆ, ਚਾਹੇ ਨਜ਼ੂਲ ਲੈਣਾ, ਚਾਹੇ ਆਸ਼ਰਮਾਂ ਦੀਆਂ। ਸਰ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਤਕਰੀਬਨ ਹਫਤਾ 10 ਦਿਨ ਪਹਿਲਾਂ ਇੱਕ ਇੱਥੇ ਬੱਸ ਸਟੈਂਡ ਦੇ ਕੋਲ ਹੈਗੀ ਆ, ਉੱਥੇ ਵੀ ਕਾਰਵਾਈ ਕਰਕੇ ਜਿਹੜੀ ਹੈਗੀ ਹੈ ਕਬਜ਼ਾ ਛੁਡਾਇਆ ਗਿਆ ਹੈਗਾ। ਜਦੋਂ ਵੀ ਸਾਡੇ ਧਿਆਨ ਦੇ ਵਿੱਚ ਆਉਂਦਾ ਹੈਗਾ, ਅਸੀਂ ਇਮੀਡੀਏਟਲੀ ਐਕਟ ਕਰਦੇ ਹੈਗੇ ਹਾਂ। ਅੱਜ ਵੀ ਡੀਸੀ ਸਾਹਿਬ ਨੇ ਮੈਨੂੰ ਆਰਡਰਸ ਦਿੱਤੇ ਸੀਗੇ ਕਿ ਮੈਂ ਇੱਥੇ ਜਾ ਕੇ ਦੇਖ ਕੇ ਆਵਾਂ ਔਰ ਤੁਸੀਂ ਦੇਖ ਸਕਦੇ ਹੈਗੇ ਕਿ ਮੈਂ ਆਪਣੇ ਹੁਣ ਪਟਵਾਰੀ ਵੀ ਬੁਲਾਇਆ ਹੈਗਾ, ਮੈਂ ਖੁਦ ਆਇਆ ਹੈਗਾ ਔਰ ਅਸੀਂ ਅਸ਼ੋਰ ਕਰਦੇ ਹੈਗੇ ਹਾਂ ਕਿ ਅਗਲੀ ਕਾਰਵਾਈ ਜਿਹੜੀ ਹੈਗੀ ਆ ਅਸੀਂ ਬੜੀ।